ਦੋਸਤੋ, ਦੇਸ਼ punjab ਦੀ ਇੱਕ ਬਹੁਤ ਵੱਡੀ ਰਿਆਸਤ ਕਪੂਰਥਲਾ, ਜਿਸ ਦੇ ਇਤਿਹਾਸ ਬਾਰੇ ਬਹੁਤ ਘੱਟ ਜਾਣਕਾਰੀ ਮਿਲਦੀ ਹੈ। ਇਸੇ ਕਪੂਰਥਲਾ ਰਿਆਸਤ ਦੀ ਰਾਜਕੁਮਾਰੀ ਗੋਬਿੰਦ ਕੌਰ ਉਰਫ ਗੋਬਿੰਦੀ, ਕਪੂਰਥਲੇ ਦੇ ਮਹਾਰਾਜੇ ਨਿਹਾਲ ਸਿੰਘ ਦੀ ਇਕਲੌਤੀ ਸੁਪੁੱਤਰੀ ਗੋਬਿੰਦ ਕੌਰ, ਜਿਸ ਦੇ ਨਜਾਇਜ਼ ਸੰਬੰਧਾਂ ਦੇ ਚਰਚੇ ਪੂਰੇ ਭਾਰਤ ਸਮੇਤ ਲੰਡਨ ਤੱਕ ਹੁੰਦੇ ਸਨ। ਇਸ ਰਾਜਕੁਮਾਰੀ ਨੇ ਹਵਸ ਦੇ ਵਿੱਚ ਅੰਨ੍ਹੀ ਹੋ ਕੇ ਜੋ ਜੋ ਕਾਰਨਾਮੇ ਕੀਤੇ, ਉਹਨਾਂ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਅੱਜ ਦੀ ਵੀਡੀਓ ਵਿੱਚ ਆਪਾਂ ਇਸੇ ਕਪੂਰਥਲਾ ਰਿਆਸਤ ਦੀ ਰਾਜਕੁਮਾਰੀ ਗੋਬਿੰਦੀ ਦੇ ਕੁਝ ਰਾਜ ਤੁਹਾਡੇ ਨਾਲ ਸਾਂਝੇ ਕਰਾਂਗੇ ਕਿ ਕਿਵੇਂ ਇੱਕ ਤਨ ਦੀ ਭੁੱਖ ਇੱਕ ਰਾਜਕੁਮਾਰੀ ਤੋਂ ਕੀ ਕੀ ਕਾਰੇ ਕਰਵਾਉਂਦੀ ਹੈ। ਕਹਾਣੀ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਜਿਨ੍ਹਾਂ ਨੇ ਅਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਕਪੂਰਥਲੇ ਰਿਆਸਤ ਦੇ ਰਾਜੇ ਨਿਹਾਲ ਸਿੰਘ ਦੇ ਘਰ ਇੱਕ ਲੜਕੀ ਦਾ ਜਨਮ ਹੋਇਆ, ਜਿਸ ਦਾ ਨਾਮ ਗੋਬਿੰਦ ਕੌਰ ਰੱਖਿਆ ਜਾਂਦਾ ਹੈ। ਬਚਪਨ ਵਿੱਚ ਉਸ ਨੂੰ ਪਿਆਰ ਨਾਲ ਗੋਬਿੰਦੀ ਕਹਿ ਕੇ ਬੁਲਾਉਂਦੇ ਹੁੰਦੇ ਸਨ। ਮਹਾਰਾਜਾ ਨਿਹਾਲ ਸਿੰਘ ਨੇ ਆਪਣੀ ਪੁੱਤਰੀ ਨੂੰ ਬੜੇ ਲਾਡਾਂ ਤੇ ਚਾਵਾਂ ਨਾਲ ਪਾਲਿਆ। ਉਸ ਦਾ ਇੱਕੋ ਇੱਕ ਸਕਾ ਭਰਾ his Highness Maharaja Randhir Singh ਸੀ। ਚੜ੍ਹਦੀ ਉਮਰ ਵਿੱਚ ਗੋਬਿੰਦ ਕੌਰ ਦੀ ਖੂਬਸੂਰਤੀ ਦੇ ਚਰਚੇ ਚਾਰੇ ਪਾਸੇ ਫੈਲ ਜਾਂਦੇ ਹਨ ਤੇ ਵਿਆਹ ਦੇ ਯੋਗ ਹੋਣ ਤੋਂ ਬਾਅਦ ਮਹਾਰਾਜਾ ਨਿਹਾਲ ਸਿੰਘ ਆਪਣੀ ਪੁੱਤਰੀ ਦਾ ਵਿਆਹ ਇੱਕ ਅਮੀਰ ਘਰਾਣੇ ਦੇ ਰਾਜਕੁਮਾਰ ਨਾਲ ਕਰ ਦਿੰਦਾ ਹੈ। ਪਰ ਵਿਆਹ ਕਰਵਾਉਣ ਤੋਂ ਪਹਿਲਾਂ ਗੋਬਿੰਦੀ ਆਪਣੇ ਸਹੁਰਿਆਂ ਸਾਹਮਣੇ ਇੱਕ ਸ਼ਰਤ ਰੱਖਦੀ ਹੈ ਕਿ ਉਹ ਵਿਆਹ ਕਰਵਾ ਕੇ ਆਪਣੇ ਸਹੁਰੇ ਘਰ ਨਹੀਂ ਜਾਵੇਗੀ, ਬਲਕਿ ਇੱਥੇ ਆਪਣੇ ਪੇਕੇ ਘਰ ਕਪੂਰਥਲੇ ਵਿੱਚ ਹੀ ਰਹੇਗੀ। ਉਸ ਦੇ ਸਹੁਰੇ ਕਪੂਰਥਲੇ ਤੋਂ ਕੇਵਲ 10 ਮੀਲ ਦੂਰ ਕਰਤਾਰਪੁਰ ਦੱਸੇ ਜਾਂਦੇ ਹਨ। ਗੋਬਿੰਦੀ ਦਾ ਹੋਣ ਵਾਲਾ ਪਤੀ ਉਸ ਦੀ ਇਹ ਸ਼ਰਤ ਮੰਨ ਲੈਂਦਾ ਹੈ ਤੇ ਵਿਆਹ ਤੋਂ ਬਾਅਦ ਮਹਾਰਾਜਾ ਆਪਣੀ ਪੁੱਤਰੀ ਵਾਸਤੇ ਆਪਣੇ ਸ਼ਾਹੀ ਮਹਿਲ ਦੇ ਨੇੜੇ ਇੱਕ ਹੋਰ ਮਹਿਲ ਖਾਲੀ ਕਰਵਾ ਦਿੰਦਾ ਹੈ, ਜਿੱਥੇ ਉਸ ਦੀ ਧੀ ਜਵਾਈ ਆਣ ਕੇ ਰਹਿਣ ਲੱਗ ਪੈਂਦੇ ਹਨ। ਇਹ ਮਹਿਲ 6 ਮੰਜ਼ਿਲਾ ਉੱਚਾ ਹੁੰਦਾ ਤੇ ਛੋਟੀਆਂ ਇੱਟਾਂ ਤੇ ਲੱਕੜ ਦੇ ਬਾਲਿਆਂ ਨਾਲ ਤਿਆਰ ਕੀਤਾ ਹੋਇਆ ਸੀ। ਮਹਿਲ ਵਿੱਚ ਜਾਣ ਵਾਸਤੇ ਇੱਕੋ ਇੱਕ ਦਰਵਾਜ਼ਾ ਹੁੰਦਾ ਹੈ, ਜਿਸ ਤੇ ਵੀ ਹਥਿਆਰਬੰਦ ਸਿਪਾਹੀ ਪਹਿਰਾ ਦੇਣ ਵਾਸਤੇ ਖੜ੍ਹੇ ਹੁੰਦੇ। ਮਹਿਲ ਦੇ ਅੰਦਰ ਵੀ ਏਸ਼ੀਆ ਦਾ ਸਭ ਤੋਂ ਵਧੀਆ ਫਰਨੀਚਰ ਲੱਗਾ ਹੋਇਆ ਸੀ। ਰਾਜਕੁਮਾਰੀ ਗੋਬਿੰਦੀ ਵਧੇਰੇ ਸਮਾਂ ਇਸੇ ਮਹਿਲ ਵਿੱਚ ਹੀ ਰਹਿੰਦੀ। ਦਿਨ ਚੜ੍ਹਦਿਆਂ ਹੀ ਉਹ ਬਾਲਕੋਨੀ ਵਿੱਚ ਆ ਕੇ ਬੈਠ ਜਾਂਦੀ ਤੇ ਆਉਂਦੇ ਜਾਂਦੇ ਰਾਹੀਆਂ ਨੂੰ ਦੇਖਦੀ ਰਹਿੰਦੀ। ਬਾਲਕੋਨੀ ਵਿੱਚ ਪਰਦੇ ਵੀ ਇੱਦਾਂ ਦੇ ਲਗਾਏ ਹੋਏ ਸਨ ਕਿ ਕੋਈ ਬਾਹਰੋਂ ਅੰਦਰ ਰਾਜਕੁਮਾਰੀ ਨੂੰ ਨਹੀਂ ਸੀ ਦੇਖ ਸਕਦਾ, ਪਰ ਗੋਬਿੰਦੀ ਅੰਦਰੋਂ ਸਭ ਕੁਝ ਦੇਖ ਰਹੀ ਹੁੰਦੀ ਸੀ। ਵਿਆਹ ਤੋਂ ਥੋੜ੍ਹੇ ਚਿਰ ਬਾਅਦ ਹੀ ਗੋਬਿੰਦੀ ਦੀਆਂ ਰੀਝਾਂ ਉਦੋਂ ਚੂਰ-ਚੂਰ ਹੋ ਜਾਂਦੀਆਂ, ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਉਹਦਾ ਪਤੀ ਇੱਕ ਬਹੁਤ ਕਮਜ਼ੋਰ ਅਤੇ ਹਰ ਵਕਤ ਸ਼ਰਾਬ ਦੇ ਵਿੱਚ ਡੁੱਬਿਆ ਰਹਿਣ ਵਾਲਾ ਇੱਕ ਅਯਾਸ਼ ਬੰਦਾ ਸੀ, ਜਿਸ ਨੂੰ ਗੋਬਿੰਦੀ ਨਾਲ ਕੋਈ ਵੀ ਲਗਾਵ ਨਹੀਂ ਹੁੰਦਾ। ਹੌਲੀ-ਹੌਲੀ ਗੋਬਿੰਦੀ ਦੀ ਸਰੀਰਕ ਭੁੱਖ ਉਸ ਦੇ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਹੈ ਤੇ ਕਾਮ ਵਾਸਨਾ ਨੂੰ ਬੁਝਾਉਣ ਵਾਸਤੇ ਗੋਬਿੰਦੀ ਇੱਕ ਐਸੇ ਭੈੜੇ ਰਸਤੇ ਤੇ ਤੁਰ ਪੈਂਦੀ ਹੈ, ਜਿਸ ਦਾ ਕਿਤੇ ਜਾ ਕੇ ਵੀ ਕੋਈ ਅਖੀਰ ਨਹੀਂ ਹੁੰਦਾ। ਕਿਹਾ ਜਾਂਦਾ ਹੈ ਕਿ ਹਰ ਰੋਜ਼ ਗੋਬਿੰਦੀ ਦੇ ਮਹਿਲ ਵਿੱਚ ਨਿੱਤ ਨਵਾਂ ਕੋਈ ਗੱਭਰੂ ਜਾਂਦਾ। ਇੱਥੋਂ ਤੱਕ ਕਿ ਮਹਿਲ ਦੇ ਪਹਿਰੇਦਾਰ ਵੀ ਗੋਬਿੰਦੀ ਦੀ ਸੇਜ ਤੇ ਸੌਣ ਦੇ ਰੋਜ਼ ਦੇ ਹੁਣ ਆਦੀ ਹੋ ਚੁੱਕੇ ਸਨ। ਰਾਜਕੁਮਾਰੀ ਗੋਬਿੰਦ ਕੌਰ ਹਵਸ ਵਿੱਚ ਇੰਨੀ ਲਿਪਤ ਹੋ ਗਈ ਕਿ ਉਹ ਮਿਸਰ ਦੀ ਕੈਲੀਓਪੈਟਰਾ ਅਤੇ ਰੂਸ ਦੀ ਕੈਥਰੀਨ ਨਾਲੋਂ ਵੀ ਇੱਕ ਕਦਮ ਅੱਗੇ ਲੰਘ ਗਈ ਸੀ। ਗੋਬਿੰਦੀ ਦੇ ਇਹਨਾਂ ਨਜਾਇਜ਼ ਸੰਬੰਧਾਂ ਬਾਰੇ ਉਹਦਾ ਪਤੀ ਵੀ ਭਲੀ ਭਾਂਤੀ ਜਾਣੂ ਹੁੰਦਾ। ਅੱਖੀਂ ਵੇਖ ਕੇ ਉਸ ਲਈ ਜ਼ਹਿਰ ਖਾਣਾ ਔਖਾ ਹੋ ਗਿਆ ਸੀ ਤੇ ਇੱਕ ਦਿਨ ਉਹ ਚੁੱਪਚਾਪ ਮਹਿਲ ਤੋਂ ਬਾਹਰ ਇੱਕ ਹੋਰ ਬਾਰਾਦਰੀ ਨਾਮ ਦੀ ਇਮਾਰਤ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ। ਹੁਣ ਉਹ ਕਦੇ ਕਦਾਈਂ ਮਹਿਲ ਵਿੱਚ ਆਉਂਦਾ, ਪਰ ਉਸ ਦਾ ਗੋਬਿੰਦੀ ਨਾਲ ਕੋਈ ਵੀ ਸਰੀਰਕ ਸੰਬੰਧ ਨਹੀਂ ਸੀ ਰਿਹਾ। ਇਸੇ ਦੌਰਾਨ ਕਪੂਰਥਲਾ ਰਿਆਸਤ ਦਾ ਪ੍ਰਧਾਨ ਮੰਤਰੀ ਇੱਕ ਮੁਸਲਮਾਨ ਨੂੰ ਬਣਾਇਆ ਜਾਂਦਾ ਹੈ, ਜਿਸ ਦਾ ਨਾਮ ਗੁਲਾਮ ਗਿਲਾਨੀ ਹੁੰਦਾ ਹੈ, ਜੋ ਹਰ ਰੋਜ਼ ਮੰਤਰੀ ਮੰਡਲ ਦੀਆਂ ਮੀਟਿੰਗਾਂ ਦੀਵਾਨਖਾਨੇ ਵਿੱਚ ਕਰਦਾ ਹੁੰਦਾ ਸੀ ਤੇ ਉਸ ਦਾ ਜ਼ਿਆਦਾ ਸਮਾਂ ਉਸੇ ਦੀਵਾਨਖਾਨੇ ਵਿੱਚ ਹੀ ਗੁਜ਼ਰਦਾ। ਪ੍ਰਧਾਨ ਮੰਤਰੀ ਗੁਲਾਮ ਗਿਲਾਨੀ ਦੀ ਆਪਦੀ ਕੋਠੀ ਮਹਿਲ ਤੋਂ ਮਹਿਜ਼ 10 ਮੀਲ ਦੂਰੀ ਉੱਤੇ ਸੀ, ਜਿੱਥੇ ਉਸ ਦੀਆਂ ਬਹੁਤ ਸਾਰੀਆਂ ਬੇਗਮਾਂ ਰਹਿੰਦੀਆਂ ਹੁੰਦੀਆਂ ਸਨ। ਗੁਲਾਮ ਗਿਲਾਨੀ ਇੱਕ ਲੰਮ ਸਲੰਮਾ ਬੜਾ ਸੁੰਦਰ ਆਦਮੀ ਸੀ, ਜੋ ਸਿਰ ਤੇ ਬਰਤਾਨਵੀ ਰਾਜ ਦੇ ਤਾਜ ਵਰਗੀ ਇੱਕ ਟੋਪੀ ਪਹਿਨਦਾ ਹੁੰਦਾ ਸੀ। ਜਿਸ ਵੇਲੇ ਉਹ ਦੀਵਾਨਖਾਨੇ ਵਿੱਚ ਆਉਂਦਾ ਤਾਂ ਰਾਜਕੁਮਾਰੀ ਗੋਬਿੰਦੀ ਦੇ ਕਾਰਨਾਮੇ ਗੁਲਾਮ ਗਿਲਾਨੀ ਨੂੰ ਵੀ ਸੁਣਨ ਵਾਸਤੇ ਮਿਲਦੇ। ਇੱਕ ਦਿਨ ਮਹਿਲ ਦੀ ਛੱਤ ਉੱਤੇ ਖੜ੍ਹ ਕੇ ਵਾਲ ਸੁਕਾਉਂਦੀ ਗੋਬਿੰਦੀ ਗੁਲਾਮ ਗਿਲਾਨੀ ਦੇ ਨਜ਼ਰੀਂ ਪੈ ਜਾਂਦੀ ਹੈ। ਗੋਬਿੰਦੀ ਬਹੁਤ ਖੂਬਸੂਰਤ ਹੋਣ ਕਰਕੇ ਦੇਖਦਿਆਂ ਸਾਰ ਹੀ ਗਿਲਾਨੀ ਉਸ ਤੇ ਆਸ਼ਿਕ ਹੋ ਗਿਆ। ਪ੍ਰਧਾਨ ਮੰਤਰੀ ਗਿਲਾਨੀ ਨੇ ਰਾਜਕੁਮਾਰੀ ਨੂੰ ਮਿਲਣ ਵਾਸਤੇ ਉਦੋਂ ਬੜੇ ਯਤਨ ਕੀਤੇ, ਪਰ ਇਹ ਕੋਈ ਸੌਖਾ ਕੰਮ ਨਹੀਂ ਸੀ, ਕਿਉਂਕਿ ਉਹਨੀਂ ਦਿਨੀਂ ਰਜਵਾੜਿਆਂ ਦੀਆਂ ਰਵਾਇਤਾਂ ਅਤੇ ਪਾਬੰਦੀਆਂ ਖਾਸ ਕਰਕੇ ਔਰਤਾਂ ਲਈ ਬੜੀਆਂ ਸਖਤ ਹੁੰਦੀਆਂ ਸਨ। ਇੰਨੇ ਨੂੰ ਗਿਲਾਨੀ ਨੂੰ ਪਤਾ ਲੱਗਦਾ ਹੈ ਕਿ ਗੋਬਿੰਦੀ ਕਦੇ-ਕਦੇ ਬਾਹਰ ਬੱਘੀ ਵਿੱਚ ਬੈਠ ਕੇ ਘੁੰਮਣ ਵਾਸਤੇ ਜਾਂਦੀ ਹੈ। ਉਹ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੰਦਾ। ਗੁਲਾਮ ਗਿਲਾਨੀ ਗੋਬਿੰਦੀ ਦੇ ਹੁਸਨ ਦੇ ਕਾਰਿਆਂ ਦੀਆਂ ਬਾਤਾਂ ਸੁਣ ਕੇ ਇੰਨਾ ਪਾਗਲ ਹੋ ਚੁੱਕਾ ਸੀ ਕਿ ਦੀਵਾਨਖਾਨੇ ਦੇ ਅੰਦਰ ਬਣੇ ਨਿੱਜੀ ਕਮਰਿਆਂ ਵਿੱਚ ਹੁਣ ਉਸ ਦੀਆਂ ਰਾਤਾਂ ਗੁਜ਼ਰਨ ਲੱਗੀਆਂ ਸਨ। ਰਾਜਕੁਮਾਰੀ ਗੋਬਿੰਦ ਕੌਰ ਨੂੰ ਮਿਲਣ ਵਾਸਤੇ ਪ੍ਰਧਾਨ ਮੰਤਰੀ ਗੁਲਾਮ ਗਿਲਾਨੀ ਇੱਕ ਸਕੀਮ ਘੜਦਾ ਏ। ਉਹ ਰਾਜਕੁਮਾਰੀ ਦੀ ਇੱਕ ਨੌਕਰਾਣੀ, ਜਿਸ ਦਾ ਨਾਮ ਮੂਲੋ ਹੁੰਦਾ, ਉਸ ਨੂੰ ਇੱਕ ਬਹੁਤ ਵੱਡੀ ਰਕਮ ਦੇ ਕੇ ਖਰੀਦ ਲੈਂਦਾ। ਇੱਕ ਦਿਨ ਗਿਲਾਨੀ ਨੌਕਰਰਾਣੀ ਮੂਲੋ ਦੇ ਹੱਥ ਗੋਬਿੰਦੀ ਕੋਲ ਇੱਕ ਸੁਨੇਹਾ ਭੇਜਦਾ ਏ ਕਿ ਉਹ ਉਸ ਨੂੰ ਮਿਲਣਾ ਚਾਹੁੰਦਾ ਏ। ਇਹ ਸੁਨੇਹਾ ਸੁਣ ਕੇ ਗੋਬਿੰਦੀ ਝੱਟ ਹਾਂ ਕਰ ਦਿੰਦੀ ਹੈ, ਪਰ ਇੱਥੇ ਸਮੱਸਿਆ ਇਹ ਖੜ੍ਹੀ ਹੋ ਜਾਂਦੀ ਕਿ ਇਹ ਮੁਲਾਕਾਤ ਕੀਤੀ ਕਿਵੇਂ ਜਾਵੇ। ਇਸ਼ਕ 'ਚ ਅੰਨ੍ਹਾ ਹੋਇਆ ਗੋਬਿੰਦੀ ਨੂੰ ਮਿਲਣ ਵਾਸਤੇ ਗੁਲਾਮ ਗਿਲਾਨੀ ਦੀਵਾਨਖਾਨੇ ਤੋਂ ਸ਼ਹਿਜ਼ਾਦੀ ਦੇ ਮਹਿਲ ਤੱਕ ਇੱਕ ਸੁਰੰਗ ਹੀ ਪੁਟਵਾ ਦਿੰਦਾ, ਜਿਹਦੇ ਰਾਹੀਂ ਦੋਵੇਂ ਇੱਕ ਦੂਜੇ ਨੂੰ ਮਿਲਣ ਲੱਗੇ। ਪਰ ਇਹ ਮਿਲਾਪ ਬੜੇ ਥੋੜ੍ਹੇ ਸਮੇਂ ਵਾਸਤੇ ਹੁੰਦਾ ਸੀ।
ਤੇ ਗਿਲਾਨੀ ਮੁਲਾਕਾਤ ਤੋਂ ਸੰਤੁਸ਼ਟ ਨਹੀਂ ਹੁੰਦਾ। ਉਹ ਗੋਬਿੰਦੀ ਨੂੰ ਆਪਣੀ ਜਲੰਧਰ ਵਾਲੀ ਕੋਠੀ ਵਿੱਚ ਲਿਜਾਣਾ ਚਾਹੁੰਦਾ ਸੀ, ਜਿੱਥੇ ਉਹ ਬਿਨਾਂ ਕਿਸੇ ਡਰ ਭੈ ਤੋਂ ਗੋਬਿੰਦੀ ਨਾਲ ਲੰਮਾ ਸਮਾਂ ਐਸ਼ ਉਡਾ ਸਕੇ। ਹੁਣ ਦੋਵੇਂ ਰਲ ਕੇ ਇੱਕ ਹੋਰ ਸਕੀਮ ਘੜਦੇ ਹਨ। ਪ੍ਰਧਾਨ ਮੰਤਰੀ ਗਿਲਾਨੀ ਜਿਸ ਬੱਗੀ ਤੇ ਆਉਂਦਾ ਜਾਂਦਾ ਹੁੰਦਾ ਸੀ, ਉਸ ਦੇ ਅੱਗੇ ਦੋ ਘੋੜੇ ਜੁੜਦੇ ਸਨ। ਬੱਗੀ ਦੀਆਂ ਅਗਲੀਆਂ ਸੀਟਾਂ ਤੇ ਇੱਕ ਘੋੜਿਆਂ ਨੂੰ ਚਲਾਉਣ ਵਾਲਾ ਤੇ ਉਸ ਦੇ ਨਾਲ ਇੱਕ ਸੇਵਾਦਾਰ ਬੈਠਦਾ ਸੀ ਤੇ ਦੋ ਗਾਰਡ ਪਿੱਛੇ ਖੜ੍ਹੇ ਹੁੰਦੇ ਸਨ, ਜਿਨ੍ਹਾਂ ਦੇ ਸ਼ਾਹੀ ਵਰਦੀ ਪਾਈ ਹੁੰਦੀ ਤੇ ਵਰਦੀ ਦੇ ਬਟਨ ਸੋਨੇ ਚਾਂਦੀ ਦੇ ਬਣੇ ਹੋਏ ਸਨ। ਪ੍ਰਧਾਨ ਮੰਤਰੀ ਦੀ ਬੱਗੀ ਵੀ ਰਾਜਕੁਮਾਰੀ ਦੀ ਬੱਗੀ ਵਰਗੀ ਹੁੰਦੀ ਹੈ। ਦੋਹਾਂ ਵਿੱਚ ਫਰਕ ਬਸ ਇੰਨਾ ਸੀ ਕਿ ਗੋਬਿੰਦੀ ਦੀ ਬੱਗੀ ਵਾਲੇ ਘੋੜਿਆਂ ਉੱਤੇ ਹੀਰੇ ਜਵਾਹਰਾਤ ਜੜੇ ਹੁੰਦੇ ਸਨ, ਜਦ ਕਿ ਪ੍ਰਧਾਨ ਮੰਤਰੀ ਦੇ ਕੇਵਲ ਸਾਦਾ ਸੋਨਾ ਚਾਂਦੀ ਹੀ ਲੱਗਾ ਹੁੰਦਾ। ਬੱਗੀ ਦੀਆਂ ਸੀਟਾਂ ਦੇ ਵਿਚਕਾਰ ਇੱਕ ਸੰਦੂਕ ਰੱਖਿਆ ਹੁੰਦਾ ਸੀ, ਜਿਸ ਵਿੱਚ ਘੋੜਿਆਂ ਵਾਸਤੇ ਹਰਾ ਚਾਰਾ ਅਤੇ ਦਾਣਾ ਪਾਇਆ ਜਾਂਦਾ, ਤਾਂ ਜੋ ਰਸਤੇ ਦੇ ਵਿੱਚ ਉਹ ਘੋੜਿਆਂ ਨੂੰ ਖਵਾਇਆ ਜਾ ਸਕੇ। ਇੱਥੇ ਹੁਣ ਗੋਬਿੰਦ ਕੌਰ ਗਿਲਾਨੀ ਦੀ ਜਲੰਧਰ ਵਾਲੀ ਕੋਠੀ ਵਿੱਚ ਜਾਣ ਲਈ ਇੱਕ ਸਕੀਮ ਲਗਾਉਂਦੀ ਹੈ। ਉਸ ਨੇ ਨੌਕਰ ਰਾਣੀਆਂ ਵਾਲੇ ਆਮ ਕੱਪੜੇ ਪਾ ਕੇ ਇੱਕ ਲੰਮਾ ਘੁੰਡ ਕੱਢ ਲਿਆ ਤੇ ਬੱਗੀ ਦੇ ਘੋੜਿਆਂ ਦੇ ਚਾਰੇ ਵਾਲੇ ਸੰਦੂਕ ਵਿੱਚ ਲੁੱਕ ਕੇ ਬੈਠ ਗਈ। ਦੂਜੇ ਪਾਸੇ ਪ੍ਰਧਾਨ ਮੰਤਰੀ ਗੁਲਾਮ ਗਿਲਾਨੀ ਕਿਸੇ ਸਰਕਾਰੀ ਕੰਮ ਕਾਰਨ ਲੇਟ ਹੋ ਜਾਂਦਾ ਹੈ ਤੇ ਗੋਬਿੰਦੀ ਗਰਮੀ ਦੇ ਵਿੱਚ 3 ਘੰਟੇ ਸੰਦੂਕ ਵਿੱਚ ਵੜ ਕੇ ਹੀ ਬੈਠੀ ਰਹੀ। ਆਖਰਕਾਰ ਜਦੋਂ ਗਿਲਾਨੀ ਬੱਗੀ ਵਿੱਚ ਆ ਕੇ ਬੈਠਦਾ ਤਾਂ ਇੱਥੋਂ ਦੋਵੇਂ ਚੱਲ ਪੈਂਦੇ ਹਨ ਤੇ ਜਿਵੇਂ ਹੀ ਬੱਗੀ ਸ਼ਹਿਰ ਤੋਂ ਬਾਹਰ ਨਿਕਲਦੀ ਤਾਂ ਉਹ ਸੰਦੂਕ ਖੋਲ੍ਹਦਾ ਏ, ਜਿਸ ਵਿੱਚੋਂ ਗੋਬਿੰਦੀ ਬਾਹਰ ਨਿਕਲਦੀ ਹੈ, ਜਿੱਥੇ ਬੱਗੀ ਵਿੱਚ ਹੀ ਕਲੋਲਾਂ ਕਰਦੇ ਅਤੇ ਹੁੱਕਾ ਪੀਂਦੇ ਦੋਵੇਂ ਅਗਲੇ ਸਫ਼ਰ ਵੱਲ ਚੱਲ ਪੈਂਦੇ ਹਨ। ਗਿਲਾਨੀ ਇੱਕ ਸ਼ੌਕੀਨ ਕਿਸਮ ਦਾ ਬੰਦਾ ਸੀ। ਉਸ ਦੇ ਪੀਣ ਵਾਲੇ ਹੁੱਕੇ ਦਾ ਤੰਬਾਕੂ ਖਾਸ ਤੌਰ ਤੇ ਲਖਨਊ ਤੋਂ ਮੰਗਵਾਇਆ ਜਾਂਦਾ। ਕੋਠੀ ਵਿੱਚ ਪਹੁੰਚ ਕੇ ਦੋਵੇਂ ਰਲ ਕੇ ਸ਼ਰਾਬ ਪੀਂਦੇ ਤੇ ਸਾਰੀ ਰਾਤ ਰੰਗ ਰਲੀਆਂ ਮਨਾਉਂਦੇ। ਅਗਲੇ ਦਿਨ ਗੋਬਿੰਦੀ ਫੇਰ ਉਸੇ ਸੰਦੂਕ ਵਿੱਚ ਬੈਠ ਕੇ ਆਪਣੇ ਮਹਿਲ ਵਿੱਚ ਵਾਪਸ ਮੁੜ ਜਾਂਦੀ। ਹੌਲੀ-ਹੌਲੀ ਦੋਵਾਂ ਦੀ ਇਸ ਤਰੀਕੇ ਨਾਲ ਮਿਲਣੀ ਹੁਣ ਰੋਜ਼ ਵਾਂਗ ਹੀ ਹੋਣ ਲੱਗੀ। ਕਈ ਮਹੀਨੇ ਬੀਤ ਜਾਂਦੇ ਹਨ। ਇਸ ਮੁਲਾਕਾਤ ਦੀ ਕਿਸੇ ਨੂੰ ਕੋਈ ਭਿਣਕ ਤੱਕ ਨਹੀਂ ਲੱਗਦੀ। ਪਰ ਇੱਕ ਦਿਨ ਰਿਆਸਤ ਦੇ ਉੱਚ ਮੰਤਰੀ ਦੀਵਾਨ ਰਾਮ ਜੱਸ ਨੂੰ ਇਹਨਾਂ ਰੰਗ ਰਲੀਆਂ ਬਾਰੇ ਪਤਾ ਚੱਲ ਜਾਂਦਾ ਹੈ। ਇਸ ਮੁਲਾਕਾਤ ਦੀ, ਇਹਨਾਂ ਨਜਾਇਜ਼ ਸਬੰਧਾਂ ਦੀ ਖਬਰ ਬਾਹਰ ਵੀ ਬੜੇ ਨਿਵੇਕਲੇ ਢੰਗ ਨਾਲ ਆਈ ਸੀ। ਹੁੰਦਾ ਕੀ ਹੈ ਕਿ ਗੋਬਿੰਦੀ ਦੀ ਇੱਕ ਨੌਕਰ ਰਾਣੀ, ਜਿਸ ਦੇ ਇੱਕ ਪਹਿਰੇਦਾਰ ਦੇ ਨਾਲ ਨਜਾਇਜ਼ ਸਬੰਧ ਹੁੰਦੇ ਹਨ, ਉਹ ਆਪਣੇ ਆਸ਼ਿਕ ਨੂੰ ਗੋਬਿੰਦੀ ਦਾ ਇਹ ਰਾਜ਼ ਦੱਸ ਦਿੰਦੀ ਹੈ ਕਿ ਗੋਬਿੰਦੀ ਇਸ ਤਰ੍ਹਾਂ ਪ੍ਰਧਾਨ ਮੰਤਰੀ ਦੇ ਨਾਲ ਹਰ ਰੋਜ਼ ਰਾਤ ਨੂੰ ਜਲੰਧਰ ਜਾਂਦੀ ਹੈ। ਉਹ ਪਹਿਰੇਦਾਰ ਅੱਗੋਂ ਇੱਕ ਉੱਚ ਮੰਤਰੀ ਦੇ ਵਫਾਦਾਰ ਦਾ ਦੋਸਤ ਹੁੰਦਾ। ਉਹ ਅਗਾਂਹ ਉਸ ਦੋਸਤ ਨੂੰ ਦੱਸ ਦਿੰਦਾ ਤੇ ਦੋਸਤ ਅੱਗੇ ਮੰਤਰੀ ਰਾਮਜੱਸ ਨੂੰ ਦੱਸ ਦਿੰਦਾ ਹੈ। ਦੂਜੇ ਪਾਸੇ ਪ੍ਰਧਾਨ ਮੰਤਰੀ ਗੁਲਾਮ ਗਿਲਾਨੀ ਇਸ਼ਕ ਵਿੱਚ ਇੰਨਾ ਅੰਨ੍ਹਾ ਹੋ ਗਿਆ ਕਿ ਉਸ ਨੂੰ ਆਪਣੀ ਪਰਜਾ ਦਾ ਚੇਤਾ ਹੀ ਭੁੱਲ ਗਿਆ। ਲੋਕ ਉਸ ਦੀ ਐਸ਼ ਪ੍ਰਸਤੀ ਤੋਂ ਹੁਣ ਅੱਕ ਚੁੱਕੇ ਸਨ।
ਲੋਕ ਪ੍ਰਧਾਨ ਮੰਤਰੀ ਤੋਂ ਖਹਿੜਾ ਛਡਾਉਣ ਲਈ ਬਗਾਵਤ ਕਰਨ ਵਾਸਤੇ ਤਿਆਰ ਬੈਠੇ ਸਨ, ਪਰ ਉਹਨਾਂ ਨੂੰ ਕੋਈ ਠੋਸ ਸਬੂਤ ਨਹੀਂ ਸੀ ਮਿਲ ਰਿਹਾ। ਸਾਰੇ ਵਜ਼ੀਰ ਵੀ ਹੁਣ ਪ੍ਰਧਾਨ ਮੰਤਰੀ ਤੇ ਗੋਬਿੰਦੀ ਨੂੰ ਰੰਗੇ ਹੱਥੀਂ ਫੜਨਾ ਚਾਹੁੰਦੇ ਸਨ। ਉਹ ਇੱਕ ਗੁਪਤ ਮੀਟਿੰਗ ਕਰਕੇ ਫੈਸਲਾ ਕਰਦੇ ਹਨ ਕਿ ਗੁਲਾਮ ਗਿਲਾਨੀ ਤੇ ਰਾਜਕੁਮਾਰੀ ਗੋਬਿੰਦ ਕੌਰ ਨੂੰ ਜਲੰਧਰ ਜਾਂਦਿਆਂ ਰਾਹ ਵਿੱਚ ਰੰਗੇ ਹੱਥੀਂ ਫੜਨਗੇ। ਪਹਿਲਾਂ ਹੀ ਰਿਆਸਤ ਦੀ ਹੱਦ ਤੇ ਇੱਕ ਫੌਜੀ ਟੁਕੜੀ ਤੈਨਾਤ ਕਰ ਦਿੱਤੀ ਜਾਂਦੀ ਹੈ। ਦੂਜੇ ਪਾਸੇ ਹਵਸ ਦੇ ਵਿੱਚ ਅੰਨ੍ਹੇ ਹੋਏ ਇਸ ਸਭ ਕਾਸੇ ਤੋਂ ਅਣਜਾਣ ਪ੍ਰਧਾਨ ਮੰਤਰੀ ਗੁਲਾਮ ਗਿਲਾਨੀ ਤੇ ਗੋਬਿੰਦ ਕੌਰ ਹਰ ਰਾਤ ਦੀ ਤਰ੍ਹਾਂ ਬੱਘੀ ਵਿੱਚ ਬੈਠ ਕੇ ਚੱਲ ਪੈਂਦੇ ਹਨ। ਇਹ ਪ੍ਰੇਮੀ ਜੋੜਾ ਆਉਣ ਵਾਲੀ ਕਿਆਮਤ ਤੋਂ ਅਣਜਾਣ ਬੈਠਾ ਸੀ। ਜਿਵੇਂ ਹੀ ਬੱਘੀ ਸ਼ਹਿਰ ਤੋਂ ਬਾਹਰ ਨਿਕਲਦੀ, ਦੋਹਾਂ ਨੂੰ ਉੱਥੇ ਰੰਗੇ ਹੱਥੀਂ ਕਾਬੂ ਕਰ ਲਿਆ ਜਾਂਦਾ, ਜਿੱਥੇ ਪ੍ਰਧਾਨ ਮੰਤਰੀ ਗੁਲਾਮ ਗਿਲਾਨੀ ਨੂੰ ਗ੍ਰਿਫਤਾਰ ਕਰਕੇ ਜਲਾਵਤਨ ਕਰ ਦਿੱਤਾ ਜਾਂਦਾ ਹੈ ਤੇ ਗੋਬਿੰਦ ਕੌਰ ਨੂੰ ਵੀ ਮਹਿਲ ਵਿੱਚ ਕੈਦ ਕਰ ਦਿੱਤਾ ਜਾਂਦਾ ਤੇ ਉਸ ਦੇ ਬਾਹਰ ਜਾਣ ਤੇ ਮੁਕੰਮਲ ਪਾਬੰਦੀ ਲਗਾ ਦਿੱਤੀ ਜਾਂਦੀ ਹੈ। ਕਹਿੰਦੇ ਹਨ ਕਿ ਰਾਜਕੁਮਾਰੀ ਨੂੰ ਪ੍ਰਧਾਨ ਮੰਤਰੀ ਗਿਲਾਨੀ ਦੇ ਇਸ ਹਸ਼ਰ ਤੇ ਕੋਈ ਵੀ ਪਛਤਾਵਾ ਨਹੀਂ ਸੀ ਹੋਇਆ, ਕਿਉਂਕਿ ਉਹ ਸਿਰਫ ਉਸ ਦੇ ਨਾਲ ਕਾਮ ਦੀ ਅੱਗ ਹੀ ਬੁਝਾਉਣ ਵਾਸਤੇ ਜਾਂਦੀ ਰਹੀ, ਨਾ ਕਿ ਕਿਸੇ ਪਿਆਰ ਲਈ। ਗੋਬਿੰਦੀ ਵਾਸਤੇ ਗੁਲਾਮ ਗਿਲਾਨੀ ਇੱਕ ਹਵਸ ਮਿਟਾਉਣ ਦਾ ਇੱਕੋ ਇੱਕ ਸਾਧਨ ਸੀ, ਇਸ ਤੋਂ ਵੱਧ ਕੁਝ ਵੀ ਨਹੀਂ। ਇਸ ਤੋਂ ਬਾਅਦ ਵੀ ਇੱਕ ਵਰਿਆਮ ਸਿੰਘ ਨਾਮ ਦੇ ਸ਼ਖਸ ਦੇ ਨਾਲ ਗੋਬਿੰਦੀ ਦੇ ਸਬੰਧਾਂ ਦੇ ਚਰਚੇ ਪੂਰੇ ਭਾਰਤ ਵਿੱਚ ਹੋਏ ਸਨ। ਸੋ ਦੋਸਤੋ, ਇਹ ਸਨ ਕਰਤੂਤਾਂ ਉਹਨਾਂ ਰਿਆਸਤਾਂ ਦੇ ਰਾਜੇ ਰਾਣੀਆਂ ਦੀਆਂ, ਜੋ ਸਿਰਫ ਤੇ ਸਿਰਫ ਹਵਸ ਵਿੱਚ ਤੜਫਦੇ ਰਹਿੰਦੇ ਸਨ ਤੇ ਲੋਕਾਂ ਤੇ ਰਾਜ ਅੰਗਰੇਜ਼ ਕਰਦੇ ਰਹੇ, ਜਿਸ ਦਾ ਖਮਿਆਜਾ ਆਮ ਜਨਤਾ ਭੁਗਤਦੀ ਰਹੀ ਤੇ ਜ਼ੁਲਮ ਸਹਿੰਦੀ ਰਹੀ। ਆਮ ਜਨਤਾ ਨੂੰ ਹੀ ਆਜ਼ਾਦੀ ਲਈ ਸੰਘਰਸ਼ ਲੜਨਾ ਪਿਆ, ਜਦ ਕਿ ਰਿਆਸਤਾਂ ਦੇ ਇਹ ਰਾਜੇ ਤਾਂ ਸਿਰਫ ਆਪਣੀ ਐਸ਼ ਪ੍ਰਸਤੀ ਲਈ ਅੰਗਰੇਜ਼ਾਂ ਦੇ ਪਿੱਠੂ ਬਣੇ ਹੋਏ ਸਨ। ਇਹ ਸੀ ਕਾਰਨਾਮੇ ਕਪੂਰਥਲੇ ਦੀ ਰਾਜਕੁਮਾਰੀ ਗੋਬਿੰਦ ਕੌਰ ਦੇ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।